ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਂਹ ਵਿੱਚ ਜੋੜ ਪਾਉਣ ਦੀ ਸਾਰੀ ਜਾਣਕਾਰੀ ਦੇਵਾਂਗੇ। ਆਪਣੇ ਆਮ ਤੌਰ ਤੇ ਸਰਦੀਆਂ ਵਾਲੇ ਸੂਟ ਹੁੰਦੇ ਆ, ਉਹਨਾਂ ਦੇ ਇਸ ਤਰ੍ਹਾਂ ਘੇਰਾ ਬਣਿਆ ਹੁੰਦਾ, ਬਾਰਡਰ ਬਣਿਆ ਹੁੰਦਾ ਅਤੇ ਉਸ ਦੀ ਸਾਈਡ ਤੋਂ ਆਪਾਂ ਬਾਜੂ ਉਤਾਰਦੇ ਹਾਂ ਅਤੇ ਉਸ ਦਾ ਮੋਢਾ ਪੂਰਾ ਨਹੀਂ ਆਉਂਦਾ ਅਤੇ ਆਪਾਂ ਨੂੰ ਉਹਦੇ ਵਿੱਚ ਜੋੜ ਪਾਉਣਾ ਪੈਂਦਾ ਹੈ। ਜੋੜ ਪਾਉਣ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿਹੜਾ ਆਪਣੀ ਕਮੀਜ਼ ਦੀ ਸਾਈਡ ਤੋਂ ਕੱਪੜਾ ਲਾਇਆ ਆਪਾਂ, ਉਸ ਦੀ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਬਾਰਡਰ ਨੂੰ ਇੱਕ ਦੂਜੇ ਦੇ ਉੱਪਰ ਰੱਖ ਲਿਆ ਬਰਾਬਰ ਕਰਕੇ ਅਤੇ ਹੁਣ ਆਪਾਂ ਬਾਂਹ ਦੀ ਲੈਂਥ ਲਵਾਂਗੇ। ਆਪਾਂ ਬਾਂਹ ਸਾਢੇ ਪੰਦਰਾਂ ਇੰਚ ਤਿਆਰ ਰੱਖਣੀ ਹੈ। ਫੋਲਡ ਕਰਨ ਵਾਸਤੇ ਆਪਣੇ ਕੋਲੇ ਨੀਚੇ ਕੱਪੜਾ ਹੈਗਾ ਹੈ ਆਲਰੇਡੀ। ਆਪਾਂ ਸੋਲਾਂ ਇੰਚ ਬਾਂਹ ਦੀ ਲੈਂਥ ਲਵਾਂਗੇ, ਅੱਧਾ ਇੰਚ ਉੱਪਰ ਸੀਨ ਵਿੱਚ ਆ ਜਾਵੇਗਾ। ਇਸ ਤਰ੍ਹਾਂ ਆਪਾਂ ਸੋਲਾਂ ਇੰਚ ਬਾਂਹ ਦੀ ਲੈਂਥ ਉਤਾਰ ਲੈਣੀ ਹੈ। ਇਸ ਤਰ੍ਹਾਂ ਲੈਂਥ ਉਤਾਰਨ ਤੋਂ ਬਾਅਦ ਆਪਣੇ ਕੋਲ ਜਿਹੜਾ ਬੈਕ ਵਾਲੇ ਪੀਸ ਨਾਲੋਂ ਕੱਪੜਾ ਲਾਇਆ ਆਪਾਂ, ਉਸ ਦਾ ਆਪਾਂ ਜੋੜ ਪਾਵਾਂਗੇ ਇਸ ਦਾ, ਕਿਉਂਕਿ ਆਪਣੇ ਕੋਲੇ ਮੋਢਾ ਘੱਟ ਹੈ, ਛੇ ਇੰਚ ਹੀ ਹੈ ਇਸ ਦੀ ਚੌੜਾਈ। ਆਪਾਂ ਇਸ ਦੇ ਨੀਚੇ ਵਾਲੀ ਸਾਈਡ ਜੋੜ ਪਾਵਾਂਗੇ, ਕਿਉਂਕਿ ਉੱਪਰ ਵਾਲੀ ਸਾਈਡ ਜੋੜ ਪਾਇਆ ਵੇਖਣ ਵਿੱਚ ਵਧੀਆ ਨਹੀਂ ਲੱਗਦਾ। ਇਸ ਤਰ੍ਹਾਂ ਜਿਹੜਾ ਦੂਸਰੇ ਪੱਲੇ ਨਾਲੋਂ ਕੱਪੜਾ ਲਾਇਆ ਆਪਾਂ, ਉਸ ਦਾ ਜੋੜ ਪਾਵਾਂਗੇ। ਇਸ ਤਰ੍ਹਾਂ ਆਪਾਂ ਉਸ ਨੂੰ ਵੀ ਇਸ ਦੇ ਬਰਾਬਰ ਰੱਖ ਕੇ ਕੱਟ ਲੈਣਾ। ਇਸ ਤਰ੍ਹਾਂ ਬਾਰਡਰ ਨਾਲ ਬਾਰਡਰ ਮਿਲਾ ਕੇ ਇਸ ਤਰ੍ਹਾਂ ਆਪਾਂ ਉਸ ਦੀ ਵੀ ਕਟਿੰਗ ਕਰ ਲਈ ਹੈ। ਇਸ ਤਰ੍ਹਾਂ ਬਾਰਡਰ ਨਾਲ ਬਾਰਡਰ ਮਿਲਾ ਕੇ ਆਪਾਂ ਜੋੜ ਪਾਵਾਂਗੇ ਤਾਂ ਵੇਖਣ ਵਿੱਚ ਵੀ ਸੋਹਣਾ ਲੱਗਦਾ ਹੈ ਅਤੇ ਨੀਚੇ ਵਾਲੀ ਸਾਈਡ ਆ ਜਾਵੇਗਾ। ਬਿਲਕੁਲ ਆਪਾਂ ਬਾਂਹ ਦੇ ਸੈਂਟਰ ਵਿੱਚ ਜੋੜ ਨਹੀਂ ਪਾਉਣਾ, ਨੀਚੇ ਵਾਲੀ ਸਾਈਡ ਜੋੜ ਪਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਅਟੈਚ ਕਰ ਲਵਾਂਗੇ ਆਪਸ ਵਿੱਚ। ਜਿਹੜੇ ਆਪਾਂ ਦੋਨੋਂ ਪੀਸ ਲਾਏ, ਇਸ ਤਰ੍ਹਾਂ ਆਪਾਂ ਉਹਨਾਂ ਨੂੰ ਅਟੈਚ ਕਰ ਲੈਣਾ। ਪਹਿਲਾਂ ਆਪਾਂ ਕੋਈ ਵੀ ਕਾਟ ਵਗੈਰਾ ਨਹੀਂ ਪਾਉਣੀ, ਕਾਟ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਬਾਅਦ ਵਿੱਚ ਕਾਟ ਫਿਨਿਸ਼ਿੰਗ ਨਾਲ ਪੈਂਦੀ ਹੈ। ਇਸ ਤਰ੍ਹਾਂ ਪਹਿਲਾਂ ਆਪਾਂ ਇਸ ਦਾ ਜੋੜ ਲਾ ਲੈਣਾ ਹੈ। ਉਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਵੀ ਜੋੜ ਲੈਣਾ ਹੈ। ਦੋਨੋਂ ਬਾਜ਼ੂਆਂ ਦੇ ਆਪਾਂ ਪਹਿਲਾਂ ਜੋੜ ਲਾ ਲੈਣਾ ਇਸ ਤਰ੍ਹਾਂ।
ਇਸ ਤਰ੍ਹਾਂ ਜੋੜ ਲਾਉਣ ਤੋਂ ਬਾਅਦ ਆਪਾਂ ਇਸ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਰੱਖ ਲੈਣਾ ਹੈ। ਆਪਾਂ ਇਹ ਜੋੜ ਇਸ ਤਰ੍ਹਾਂ ਸੈਂਟਰ ਵਿੱਚ ਨਹੀਂ ਕਰਨਾ, ਬਾਂਹ ਦੀ ਉੱਪਰ ਵਾਲੀ ਸਾਈਡ ਨਹੀਂ ਰੱਖਣਾ, ਆਪਾਂ ਇਸ ਨੂੰ ਉੱਪਰ ਵਾਲੀ ਸਾਈਡ ਆਪਾਂ ਬੰਦ ਪਾਸਾ ਹੀ ਰੱਖਾਂਗੇ। ਗੋਲ ਸਾਈਡ ਹੀ ਆਪਾਂ ਬਾਂਹ ਦੀ ਉੱਪਰ ਕਰਾਂਗੇ, ਜੋੜ ਆਪਾਂ ਇਸ ਤਰ੍ਹਾਂ ਨੀਚੇ ਵਾਲੀ ਸਾਈਡ ਕਰਾਂਗੇ। ਇਸ ਤਰ੍ਹਾਂ ਆਪਾਂ ਦੋਨੋਂ ਬਾਜੂ ਇੱਕ ਦੂਜੇ ਦੇ ਉੱਪਰ ਰੱਖ ਲੈਣੀ ਹੈ। ਫਰੈਂਡਸ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਆਪਣੀ ਸਾਢੇ ਪੰਜ ਇੰਚ ਮੋਰੀ ਹੈ ਬਾਂਹ ਦੀ, ਆਪਾਂ ਸਾਢੇ ਸੱਤ ਇੰਚ ਲਵਾਂਗੇ। ਇੱਧਰੋਂ ਆਪਾਂ ਮੋਢੇ ਦੀ ਕਾਟ ਪਾਵਾਂਗੇ, ਸਾਢੇ ਅੱਠ ਇੰਚ ਆਪਾਂ ਮੋਢਾ ਲੈਣਾ, ਤੁਸੀਂ ਆਪਣੇ ਨਾਪ ਦੇ ਹਿਸਾਬ ਨਾਲ ਮੋਢਾ ਲੈ ਲੈਣਾ ਹੈ। ਡੇਢ ਇੰਚ ਆਪਾਂ ਮਾਰਜਨ ਦਾ ਐਕਸਟਰਾ ਲਵਾਂਗੇ। ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਮੋਢੇ ਦੀ ਕਾਟ ਪਾਉਣੀ ਆ, ਤਿੰਨ ਇੰਚ ਤੇ ਆਪਾਂ ਕਾਟ ਪਾ ਲਵਾਂਗੇ। ਇਸ ਤਰ੍ਹਾਂ ਆਪਾਂ ਐਕਸਟਰਾ ਮਾਰਜਨ ਲੈ ਲਿਆ ਏ। ਹੁਣ ਆਪਾਂ ਇਸ ਦੀ ਮੋਢੇ ਦੀ ਕਾਟ ਪਾ ਲੈਣੀ ਹੈ। ਇਸ ਤਰ੍ਹਾਂ ਇਸ ਦਾ ਸੈਂਟਰ ਕਰਕੇ ਜਿਸ ਤਰ੍ਹਾਂ ਆਪਾਂ ਗੋਲਾਈ ਦਿੰਨੇ ਆ ਮੋਢੇ ਨੂੰ, ਸੇਮ ਉਸੇ ਤਰੀਕੇ ਨਾਲ ਆਪਾਂ ਮੋਢੇ ਦੀ ਕਾਟ ਪਾ ਲੈਣੀ ਹੈ। ਇਸ ਤਰ੍ਹਾਂ ਜੇਕਰ ਤੁਸੀਂ ਜੋੜ ਬਾਅਦ ਵਿੱਚ ਲਾਉਣੇ ਹੋ, ਪਹਿਲਾਂ ਸੀਨ ਲਾ ਕੇ ਆਪਾਂ ਜੋੜ ਨੂੰ ਨਾਲ ਜੋੜ ਲੈਣਾ ਹੈ ਬਾਂਹ ਦੇ, ਬਾਅਦ ਵਿੱਚ ਇਸ ਤਰ੍ਹਾਂ ਕਾਟ ਪਾਉਣ ਨਾਲ ਆਪਣਾ ਫਿਨਿਸ਼ਿੰਗ ਨਾਲ ਜੋੜ ਲੱਗਦਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਬਾਂਹ ਦਾ ਜੋੜ ਪ੍ਰੋਪਰ ਲੱਗ ਗਿਆ ਹੈ। ਇਹ ਬਾਂਹ ਦੇ ਦੋਨੋਂ ਸਾਈਡ ਆਵੇਗਾ, ਨੀਚੇ ਵਾਲੀ ਸਾਈਡ ਆਵੇਗਾ ਬਾਂਹ ਦਾ ਜੋੜ। ਇਹ ਵੇਖਣ ਵਿੱਚ ਵੀ ਵਧੀਆ ਲੱਗਦਾ ਹੈ। ਜੇਕਰ ਆਪਾਂ ਉੱਪਰਲੀ ਸਾਈਡ ਜੋੜ ਪਾਉਂਦੇ ਹਾਂ ਤਾਂ ਉਹ ਵੇਖਣ ਵਿੱਚ ਵੀ ਵਧੀਆ ਨਹੀਂ ਲੱਗਦਾ। ਵੀਡੀਓ ਦੇਖਣ ਲਈ ਧੰਨਵਾਦ।